ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਤੇ welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Veerpal Kaur 18 ਤੇ। ਟਾਈਮ ਹੋ ਗਿਆ 11 ਵੱਜ ਗਏ ਤੇ ਵਲੌਗ ਆਪਾਂ ਹੁਣ ਸਟਾਰਟ ਕੀਤਾ, ਕਿਉਂਕਿ ਤੁਹਾਨੂੰ ਪਤਾ ਵੀ ਰਾਤ ਆਪਾਂ ਵਿਆਹ ਤੇ ਗਏ ਸੀ, ਉੱਥੋਂ ਆਉਂਦੇ ਲੇਟ ਹੋ ਗਏ, ਫਿਰ ਸੌਂਦੇ ਲੇਟ ਹੋ ਗਏ ਤੇ ਫਿਰ ਉੱਠਦੇ ਵੀ ਲੇਟ ਹੋ ਗਏ। ਤੇ ਉੱਠ ਕੇ ਆਏ ਸੀਗਾ ਫਟਾਫਟ ਕੰਮ ਨਿਬੇੜੀ, ਕਿਉਂਕਿ ਅੱਜ ਜਿਹੜੀ ਗਰਮੀ ਆ ਉਹ ਅੰਤ ਦੀ ਹੋਈ ਗਰਮੀ ਹੈ ਵੀ ਬੰਦਾ ਬਾਹਰ ਨਿਕਲਦਾ ਤੇ ਉਹਦੀ ਪਸੀਨੇ ਨਾਲ ਭਿੱਜ ਜਾਂਦਾ ਹਨਾ। ਤਾਂ ਕਰਕੇ ਮੈਨੂੰ ਵੀ ਬਹੁਤ ਪਸੀਨਾ ਆਇਆ ਪਿਆ ਤੇ ਆਪਾਂ ਹੁਣ ਕੰਮ ਕਰਨ ਵੇਲੇ ਸੀ ਤੇ ਕੱਪੜੇ ਇੰਨੇ ਜ਼ਿਆਦਾ ਹੋਏ ਪਏ ਸੀਗੇ। ਆਹ ਦੇਖੋ, ਤਣੀਆਂ ਭਰੀਆਂ ਪਈਆਂ ਆਪਣੀਆਂ। ਕੱਪੜੇ ਧੋ ਕੇ ਇੱਕ ਝਾੜੂ ਪੋਚਾ ਕਰਕੇ ਆਪਣਾ ਜਿਹੜਾ ਕੰਮ ਆ ਉਹ ਡਨ ਹੋ ਗਿਆ। ਤੇ ਤੁਹਾਨੂੰ ਪਤਾ ਹੈ ਵੀ ਲਾਸਟ ਡੇਜ਼ ਦੇ ਵਿੱਚ ਆਪਣੇ ਕੋਲ ਤੋਂ ਬਠਿੰਡੇ ਨਹੀਂ ਜਾਇਆ ਗਿਆ ਤੇ ਆਪਣੇ ਕੰਮ ਜਿਹੜੇ ਹੈਗੇ ਇੰਨੇ ਕੁ ਜ਼ਿਆਦਾ ਜੁੜੇ ਪਏ ਆ। ਕੱਪੜੇ ਲੈ ਕੇ ਆਉਣੇ ਆ, ਵਰਕ ਕਰਨੇ ਦੇਣੇ ਆ, ਸਟਿਚ ਕਰਨੇ ਦੇਣੇ ਆ, ਚੁੰਨੀਆਂ ਡਾਈ ਕਰਨੀਆਂ ਦੇਣੀਆਂ ਨੇ, ਲੈਸਾਂ ਲੈ ਕੇ ਆਉਣੀਆਂ, ਬਹੁਤ ਜ਼ਿਆਦਾ ਕੰਮ ਜੁੜੇ ਪਏ ਆ ਹਨਾ। ਤੇ ਹੁਣ ਆਪਾਂ ਚੱਲਦੇ ਆ, ਮਤਲਬ ਪਹਿਲਾਂ ਜਾਂਦੇ ਹਾਂ ਅੰਦਰ, ਅੰਦਰ ਜਾ ਕੇ ਜਿਹੜੇ ਕੰਮ ਕਾਰ ਆ ਉਹ ਨਿਬੇੜਦੇ ਆ। ਮੰਮੀ ਹੋਰੀਆਂ ਨੇ ਦੂਸਰਾ ਰੋਟੀ ਪਾਣੀ ਬਣਾ ਲੈਣਾ। ਅੱਜ ਦੇਖੋ ਫਲਾਵਰ ਦੇਖੋ ਆਪਣੇ ਪੂਰਾ ਘੈਂਟ ਆ। ਤੇ ਮੰਮੀ ਹੋਰੀਆਂ ਰੋਟੀ ਪਾਣੀ ਬਣਾ ਲੈਣਗੀਆਂ। ਤੇ ਅੱਜ ਸੀਗੀ ਸੰਗਰਾਂਦ ਵੀ ਹੈ ਤੇ ਅੱਜ ਹੈਗੀ ਹੈ 10ਵੀਂ। ਤੇ ਅੱਜ ਮੰਮੀ ਹੋਰਾਂ ਨੇ ਬਣਾਈ ਸੀਗੀ ਦੇਗ, ਦੇਗ ਆਪਾਂ ਖਾ ਲਈ। ਤੇ ਸਾਉਣ ਦਾ ਮਹੀਨਾ ਚੜ੍ਹ ਗਿਆ ਅੱਜ ਤੇ ਸਾਉਣ ਦੇ ਮਹੀਨੇ ਤੁਹਾਨੂੰ ਪਤਾ ਵੀ ਜਿਹੜੀਆਂ ਵਿਆਹੀਆਂ ਹੋਈਆਂ ਕੁੜੀਆਂ ਦੀਆਂ ਨਵੀਆਂ ਵਿਆਹੀਆਂ ਹੁੰਦੀਆਂ, ਉਹਨਾਂ ਦੇ ਸੰਧਾਰੇ ਜਾਂਦੇ ਆ, ਠੀਕ ਹੈ। ਤੇ ਤੀਆਂ ਲੱਗਦੀਆਂ, ਬਹੁਤ ਕੁਝ ਹੁੰਦਾ ਹੁੰਦਾ ਹਨਾ। ਤੇ ਆਪਣੇ ਜੇ ਇੱਥੇ ਤੀਆਂ ਲੱਗੀਆਂ ਤਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਫੁੱਲ ਦੇਖ ਲਓ ਕਿੰਨੇ ਵਧੀਆ ਹੋਏ ਪਏ ਆ। ਤੋਰੀਆਂ ਵੀ ਵਧੀਆ ਲੱਗਦੀਆਂ, ਪਰ ਤੋਰੀਆਂ ਦੇ ਵਿੱਚ ਹੁਣ ਜਾਣ ਨੂੰ ਜਮਾਂ ਜੀ ਨਹੀਂ ਕਰਦਾ। ਅੱਗੇ ਆਪਣੇ ਇਧਰ ਤੀਆਂ ਲੱਗਦੀਆਂ ਹੁੰਦੀਆਂ ਸੀ, ਅਸੀਂ ਬਹੁਤ, ਮੈਂ ਤੇ ਮਨਿੰਦਰ ਨੇ ਬਹੁਤ ਜ਼ਿਆਦਾ ਤੀਆਂ ਦੇਖੀਆਂ। ਬਾਕੀ ਦੇਖੂੰਗੀ ਜੇ ਅੱਜ ਤੁਹਾਨੂੰ ਤੀਆਂ ਵਾਲੀ ਕੋਈ ਫੋਟੋ ਦੇਖੀ, ਮਤਲਬ ਸ਼ੋਅ ਹੋਈ ਨਾ ਮੈਨੂੰ, ਮਤਲਬ ਆਪਣੀਆਂ ਕਢਵਾਈਆਂ ਹੋਈਆਂ ਫੋਟੋਆਂ ਜੇ ਉਹਨਾਂ 'ਚ ਪਈ ਹੋਈ ਦਿਖਾਈ ਥਿਆ ਗਈ ਮੈਨੂੰ, ਤਾਂ ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗੀ। ਅਸੀਂ ਬਹੁਤ ਤੀਆਂ ਦੇਖੀਆਂ ਮੈਂ ਤੇ ਮਨਿੰਦਰ ਨੇ। ਤੇ ਬਾਕੀ ਆਪਾਂ ਮਹਿੰਦੀ ਮੁੰਦੀ ਵੀ ਲਵਾਵਾਂਗੇ, ਸਾਉਣ ਦਾ ਮਹੀਨਾ ਆ ਗਿਆ ਹਨਾ, ਮਜ਼ਾ ਜਿਹਾ ਆਉਂਦਾ ਹੁੰਦਾ। ਤੇ ਹੁਣ ਆਪਾਂ ਚੱਲਦੇ ਆਂ ਅੰਦਰ ਤੇ ਮੇਰਾ ਹੱਥ ਦੁਖਣ ਲੱਗ ਗਿਆ, ਫਿਰ ਕਰਦੇ ਆਂ ਵਲੌਗ। ਹਾਂਜੀ, ਤੇ ਆਪਾਂ ਜਦੋਂ ਰਾਤ ਵਿਆਹ ਤੇ ਗਏ ਸੀ ਤੇ ਆਪਾਂ ਨੂੰ ਇੱਕ ਆਪਣੇ ਵਿਊਅਰਸ ਮਿਲੇ ਸੀਗੇ, ਉਹ ਭੈਣ ਦਾ ਨਾਮ ਸੀ ਰਮਨਦੀਪ। ਉਹਨਾਂ ਨੇ ਮੈਨੂੰ ਮਾਰਨਿੰਗ ਸਪੈਸ਼ਲੀ ਮੈਸੇਜ ਕੀਤਾ, ਕਹਿੰਦੀ ਅੱਜ ਵਲੌਗ 'ਚ ਮੇਰਾ ਨਾਮ ਜ਼ਰੂਰ ਲਿਓ ਵੀ ਸਾਨੂੰ ਮੈਰਿਜ ਤੇ ਮਿਲੇ ਸੀ। ਤੇ ਉਹ ਕਹਿੰਦੇ ਮੈਨੂੰ ਤੇ ਮੇਰੀ ਮਦਰ ਇਨ ਲਾਅ ਨੂੰ ਤੁਹਾਨੂੰ ਮਿਲ ਕੇ ਬਹੁਤ ਜ਼ਿਆਦਾ ਵਧੀਆ ਲੱਗਿਆ। ਤੇ thank you so ਮੱਚ ਜਿਹੜੇ ਆਪਾਂ ਨੂੰ ਮਿਲਦੇ। ਵੈਸੇ ਸਾਨੂੰ ਆਏਂ ਸੀਗਾ ਵੀ ਰਾਤ ਆਪਾਂ ਨੂੰ ਵਿਆਹ ਤੇ ਕਿਹੜਾ ਕੋਈ ਜਾਣਦਾ ਹਨਾ, ਬਟ ਪਤਾ ਨਹੀਂ ਹੁੰਦਾ ਵੀ ਆਪਾਂ ਨਹੀਂ ਕਿਸੇ ਨੂੰ ਜਾਣਦੇ, ਬਟ ਆਪਾਂ ਨੂੰ ਤਾਂ ਬਹੁਤ ਦੁਨੀਆ ਜਾਣਦੀ ਆ ਹੁਣ ਹਨਾ। ਇਹ ਚੀਜ਼ ਆਪਾਂ ਇਹ ਹੁਣ ਬਾਹਰ ਜਾਂਦੇ ਆ ਨਾ ਜਦੋਂ, ਇਹ ਚੀਜ਼ ਨੋਟ ਕਰਦੇ ਆ ਆਪਾਂ। ਤੇ ਅੰਮ੍ਰਿਤਸਰ ਕੋਲੋਂ ਵੀ ਮੈਨੂੰ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਆ ਕਿ ਦੀ ਜਦੋਂ ਤੁਸੀਂ ਅੰਮ੍ਰਿਤਸਰ ਸਾਹਿਬ ਆਏ ਨਾ, ਤੁਸੀਂ ਦੱਸਿਓ ਜ਼ਰੂਰ। ਤੇ ਆਪਾਂ ਨਾ ਅੰਮ੍ਰਿਤਸਰ ਜਾਣਾ ਹੈ, ਬਟ ਥੋੜ੍ਹੇ ਜਿਹਾ ਮਤਲਬ ਆ ਗਰਮੀ ਕਰਕੇ ਆ ਹਨਾ। ਤੇ ਜਦੋਂ ਵੀ ਆਪਾਂ ਆਉਣਾ ਹੋਇਆ, ਇੱਕ ਦੋ ਦਿਨ ਪਹਿਲਾਂ ਆਪਾਂ ਵਲੌਗ 'ਚ ਜ਼ਰੂਰ ਮੈਂਸ਼ਨ ਕਰਾਂਗੇ ਵੀ ਆਪਾਂ ਕਿੰਨੀ ਡੇਟ ਨੂੰ ਆਉਣਾ ਹਨਾ। ਫਿਰ ਆਪਾਂ ਭੈਣਾਂ ਨੂੰ ਜ਼ਰੂਰ ਮਿਲਾਂਗੇ, ਜਿਹੜੀਆਂ ਜਿਹੜੀਆਂ ਨੂੰ ਇਦਾਂ ਲੱਗਦਾ ਵੀ ਦੀ ਅਸੀਂ ਬਹੁਤ ਦੂਰ ਆ, ਸਾਡਾ ਮਿਲਣ ਨੂੰ ਤਾਂ ਜੀ ਕਰਦਾ ਬਟ ਸਾਡੇ ਤੋਂ ਆਇਆ ਨਹੀਂ ਜਾਂਦਾ ਹਨਾ। ਤੇ ਕੋਈ ਗੱਲ ਨਹੀਂ, ਆਪਾਂ ਜ਼ਰੂਰ ਆਵਾਂਗੇ ਹਨਾ। ਤੇ ਇੱਕ ਹੋਰ ਮੈਨੂੰ ਮੈਸੇਜ ਆਇਆ ਸੀ, ਜਿੰਦ ਕਿਹਾ ਸੀ ਕਿਸੇ ਨੇ ਮੇਰੀ ਭਤੀਜੀ ਦਾ ਨਾਮ ਲੈ ਲਿਓ, ਜਿੰਦਵੀਰ। ਇੱਕ ਮਿੰਟ, ਮੈਂ ਦੁਬਾਰਾ ਤੁਹਾਨੂੰ ਨਾਮ ਪੜ੍ਹ ਕੇ ਦੱਸਦੀ ਹਾਂ ਹਨਾ। ਤੇ ਉਹ ਉਹਨਾਂ ਨੇ ਸਪੈਸ਼ਲੀ ਕਿਹਾ ਸੀ ਵੀ ਮੇਰੀ ਭਤੀਜੀ ਦਾ ਨਾਮ ਜ਼ਰੂਰ ਲਿਓ, ਤੇ ਉਹ ਮੈਂ ਜ਼ਰੂਰ ਲੈਣਾ। ਤੇ ਬਾਕੀ ਨਾ ਲਾਸਟ ਵਲੌਗ 'ਚ ਜਿੰਨੇ ਕਿ ਕਮੈਂਟ ਆਏ ਸੀਗੇ ਤੇ ਤੁਸੀਂ ਉਹਦੇ 'ਚ ਆਪਾਂ ਨਾਮ ਜ਼ਰੂਰ ਲੈਦੇ ਸੀਗੇ, ਉਹਦੇ ਨੀਚੇ ਹੋਰ ਨਾਮ ਵਾਲੇ ਦੂਸਰੇ ਕਮੈਂਟ ਆਏ ਸੀਗੇ ਵੀ ਦੀ ਤੁਸੀਂ ਸਾਡਾ ਵੀ ਨਾਮ ਲਿਓ, ਸਾਡਾ ਵੀ ਨਾਮ ਲਿਓ। ਜਦੋਂ ਵੀ ਸਾਡੇ ਕੋਲ ਟਾਈਮ ਹੁੰਦਾ ਮੈਂ ਜ਼ਰੂਰ ਨਾਮ ਲੈਂਦੀ ਹੁੰਦੀ ਹਾਂ ਸਾਰਿਆਂ ਦੇ, ਹਨਾ। ਬਾਕੀ ਕਮੈਂਟ ਆਪਾਂ ਸਾਰੇ ਰੀਡ ਕਰਦੇ ਹੁੰਦੇ ਹਾਂ, ਕਿਉਂਕਿ ਸਾਰੇ ਜਦੋਂ ਆਪਾਂ ਲਾਈਕ ਕਰਦੇ ਹਾਂ ਤਾਂ ਆਬਵੀਅਸਲੀ ਆਪਾਂ ਰੀਡ ਕਰਕੇ ਹੀ ਕਰਦੇ ਹੁੰਦੇ ਹਾਂ। ਜਿਨ੍ਹਾਂ ਦਾ ਰਿਪਲਾਈ ਕਰਨ ਵਾਲਾ ਹੁੰਦਾ ਆਪਾਂ ਰਿਪਲਾਈ ਵੀ ਜ਼ਰੂਰ ਕਰਦੇ ਹੁੰਦੇ ਹਾਂ। ਤੇ ਬਾਕੀ ਉਹ ਭੈਣ ਦਾ ਮੈਂ ਦੁਬਾਰਾ ਨਾਮ ਪੜ੍ਹ ਲਾਂ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਤੇ ਉਹਨਾਂ ਨੇ ਕਿਹਾ ਸੀ ਮੇਰੀ ਭਤੀਜੀ ਦਾ ਨਾਮ ਲਿਓ, ਜਿੰਦਵੀਰ ਸਿੱਧੂ। ਜਿੰਦਵੀਰ ਸਿੱਧੂ ਬਈ, ਆਪਾਂ ਤੁਹਾਡਾ ਨਾਮ ਲੈਤਾ। ਤੇ ਨਾ ਅਮਨਿੰਦਰ ਦੇ ਬਰਥਡੇ ਤੇ ਬਹੁਤ ਸੋਹਣੀਆਂ ਰਿਕਾਰਡਿੰਗਸ ਆਈਆਂ ਸੀਗੀਆਂ, ਤੇ ਉਹ ਵੀ ਮੈਂ ਨਾ ਹੁਣ ਮੈਂ ਸੋਚਦੀ ਹਾਂ ਵੀ ਉਹ ਚੀਜ਼ ਮੈਂ ਤੁਹਾਨੂੰ ਰਿਕਾਰਡ ਕਰਕੇ ਤੁਹਾਨੂੰ ਜ਼ਰੂਰ ਸੁਣਾਵਾਂ ਵੀ ਇੰਨੀਆਂ ਵਧੀਆ ਵਧੀਆ ਵਿਸ਼ਿਜ਼ ਭੇਜੀਆਂ ਸੀ ਬੱਚਿਆਂ ਨੇ, ਹਨਾ, ਤੇ ਉਹ ਮੈਂ ਜ਼ਰੂਰ ਤੁਹਾਨੂੰ ਸੁਣਾਉਂਗੀ ਹੁਣ ਇਸ ਤੋਂ ਬਾਅਦ। ਹਾਂਜੀ, ਤੇ ਟਾਈਮ ਹੋ ਗਿਆ 1 ਵੱਜ ਗਿਆ ਤੇ ਦਿਲਖੁਸ਼ ਨੇ ਬਹੁਤ ਜ਼ਿਆਦਾ ਨੀਂਦ ਲਾ ਲਈ। ਤੇ ਆਪਾਂ ਉਸ ਤੋਂ ਬਾਅਦ ਆਗ ਹੈਗੀ ਅੰਦਰ, ਹੈਗੀ ਚਾਬੀ?
ਹਾਂ।
ਹੈਗੀ ਆ, ਮੰਮੀ ਚੱਕ ਲਈ ਸੀਗੀ। ਲੈ ਅਮਨਿੰਦਰ ਨੂੰ ਕਹਿੰਦਾ ਚਾਬੀ ਚੱਕ ਲੈ, ਚਾਬੀ ਬੱਬੂ ਪੌੜੀਆਂ 'ਚ ਭਾਲਦੀ ਫਿਰਦੀ ਆ, ਚਾਬੀ ਗੱਡੀ 'ਚ ਬੈਠੀ ਆ। ਤੇ ਆਪਾਂ 1 ਵੱਜ ਗਿਆ ਤੇ ਹੁਣ ਆਪਾਂ ਚੱਲਦੇ ਆ ਆਪਣੇ ਕੰਮ ਕਾਰ ਨਿਬੇੜਨ। ਤੇ ਦਿਲ ਕੋ ਕਹਿੰਦਾ ਆਪਣੀਆਂ ਟੌਫੀਆਂ ਨਾਲ ਚੱਕ ਲਓ, ਤੇ ਆਪਾਂ ਟੌਫੀਆਂ ਚੱਕ ਲਾਂਗੇ। ਲੈ ਅੰਦਰ ਆ ਵੀ ਰੱਖੀ, ਆ ਫੜ, ਤੇ ਨਾਲੇ ਆਹ ਚੀਜ਼ ਫੜ ਲੈ ਆਪਣੀ, ਠੀਕ ਆ। ਆਪਣਾ ਸੂਟ ਇੱਕ ਮੈਂ ਭੁੱਲ ਗਈ ਸੀਗੀ, ਵੈਸੇ ਤਾਂ ਮੈਂ ਸੂਟ ਸਾਟ ਸਾਰੇ ਚੱਕ ਲਏ ਸੀਗੇ ਤੇ ਪਰ ਇਹ ਭੁੱਲ ਗਈ ਸੀਗੀ। ਟਾਈਮ ਹੋ ਗਿਆ 1 ਵੱਜ ਗਿਆ ਤੇ ਦਿਲਖੁਸ਼ ਨੇ ਤਾਂ ਨੀਂਦ ਨੂੰ ਲਾ ਲਈ। ਤੇ ਪਰ ਆਪਾਂ ਜਿਹੜੇ ਕੰਮ ਕਾਰ ਆ, ਤੁਹਾਨੂੰ ਪਤਾ ਵੀ ਜਿਹੜੇ ਬੁਟੀਕ ਦੇ ਕੰਮ ਹੁੰਦੇ ਆ ਥੋੜੇ ਨਿੱਕੇ ਨਿੱਕੇ ਹੁੰਦੇ ਆ, ਸਾਨੂੰ ਮੈਂ ਤੇ ਅਮਨਿੰਦਰ ਨੂੰ ਸਾਰੀਆਂ ਚੀਜ਼ਾਂ ਨੋਟ ਕਰਨੀਆਂ ਪੈਂਦੀਆਂ ਵੀ ਆਹ ਚੀਜ਼ ਆਪਾਂ ਲੈ ਕੇ ਆਉਣੀ ਆ, ਆਹ ਵਰਕ ਕਰਨਾ ਦੇਣਾ ਸੂਟ, ਆਹ ਕਲਰ ਦਾ ਲੈਣਾ, ਆਹ ਕਲਰ ਆਪਾਂ ਡਾਈ ਕਰਵਾਉਣਾ, ਇਹ ਸਾਰੀਆਂ ਚੀਜ਼ਾਂ ਨੋਟ ਕਰਨੀਆਂ ਪੈਂਦੀਆਂ, ਹਨਾ।
ਤੇ ਮੈਨੂੰ ਸਾਰਿਆਂ ਨਾਲੋਂ ਵੱਡੀ ਟੈਨਸ਼ਨ ਹੁੰਦੀ ਆ।
ਕਾਹਦੀ?
ਸਾਰੇ ਕਾਸੇ ਦੀ।
ਹੈਂ?
ਉਹ ਮੈਨੂੰ ਕਰਵਾ ਕੇ ਲਿਆਉਣਾ ਪੈਂਦਾ ਇਹ।
ਹਾਂ, ਫਿਰ ਤੈਨੂੰ ਤਾਂ ਟੈਨਸ਼ਨ ਹੋਣੀ ਹੈ ਕਿਉਂਕਿ ਤੈਨੂੰ ਪਤਾ ਵੀ ਕੰਮ ਕਾਰ ਕਰਨੇ ਹੀ ਪੈਂਦੇ ਆ, ਹਨਾ। ਤੇ ਮੰਮੀ ਤੇ ਆਂਟੀ ਆ ਗਈਆਂ। ਆਂਟੀ ਲਿਆ ਸੱਚ ਫੜਾ ਦੇ। ਆਂਟੀ ਦੀ ਇੱਕ ਸ਼ਰਟ ਲੈ ਕੇ ਆਉਣੀ ਆ, ਠੀਕ ਆ। ਅੰਦਰ ਲੈ ਖੋਲੀ, ਲੈ ਚੱਕ ਸ਼ਰਟ। ਤੇ ਇੱਕ ਦਿਲਖੁਸ਼ ਦੀ ਹੈਗੀ ਆ ਵੀ ਊਂ ਗੱਡੀ ਭਲਾਂ ਦੀ ਬਾਹਰੋਂ ਕਿੰਨੀ ਮਰਜ਼ੀ ਗੰਦੀ ਹੋਵੇ, ਪਰ ਇਹ ਅੰਦਰ ਭੋਰਾ ਵੀ ਮਿੱਟੀ ਨਹੀਂ ਰਹਿਣ ਦਿੰਦਾ ਗੱਡੀ 'ਚ। ਤੇ ਹੁਣ ਦੇਖ ਲਓ, ਆਪਦੇ ਵਾਲਾ ਮੈਟ ਇਹਨੇ ਕੱਢ ਕੇ ਸਾਫ਼ ਕੀਤਾ, ਸਾਡੇ ਵਾਲੀ ਨਹੀਂ ਕਰਦਾ। ਤੇ ਜੇ ਉਹਦੇ ਤੇ ਮਾੜੀ ਮੋਟੀ ਮਿੱਟੀ ਹੋਊਗੀ ਤੇ ਨਾਮ ਸਾਡਾ ਬਦਨਾਮ ਕਰੂਗਾ, ਤੁਸੀਂ ਮੈਟ ਤੇ ਐਂ ਕਰਤਾ, ਤੁਸੀਂ ਪੈਰ ਝਾੜ ਕੇ ਨਹੀਂ ਚੜ੍ਹਦੀਆਂ, ਤੁਸੀਂ ਐਂ ਨਹੀਂ ਕਰਦੀਆਂ। ਤੇ ਹੁਣ ਤੁਰ ਪਿਆ, ਤੁਰਨ ਤੋਂ ਪਹਿਲਾਂ ਪਤਾ ਇਹਨੇ ਕੀ ਕਿਹਾ? ਵੀ ਤੇ ਭੁੱਖ ਲੱਗੀ ਪਈ ਆ। ਹਾਂ, ਵੀ ਰੋਟੀਆਂ ਖਾ ਕੇ ਤੁਰ ਪਉਣਾ ਵੀ ਜਦੋਂ ਪਤਾ ਵੀ ਪੀਤੇ ਨੇ ਨਾਲ ਜਾਣਾ, ਪੀਤੇ ਭੁੱਖ ਲੱਗੀ ਪਈ ਆ। ਭੁੱਖ ਮੈਂ ਕਿਹਾ ਮੈਨੂੰ ਵੀ ਲੱਗੀ ਵੀ ਆ। ਇਹ ਇੰਨਾ ਅਮਨਿੰਦਰ ਨੇ ਬੋਤਲ ਪਾਣੀ ਦੀ ਭਰ ਕੇ ਰੱਖੀ ਸੀ ਤੇ ਉਹਦੇ ਚੋਂ ਪਾਣੀ ਪੀ ਕੇ ਆਇਆ। ਐ ਨਹੀਂ ਮੈਂ ਰਸੋਈ ਚੋਂ ਜਾ ਕੇ ਪਾਣੀ ਦਾ ਗਲਾਸ ਭਰਿਆ, ਮੈਂ ਇਹੋ ਜਿਹਾ ਗੰਦਾ ਏ। ਚੱਲ ਹੁਣ ਦਿਲਖੁਸ਼ ਬੈਠਾ ਫੋਨ ਹੀ ਫੋਨ ਦੇਖੀ। ਇਹ ਚੱਲ ਕਰਤਾ ਵਲੌਗ ਸ਼ੁਰੂ।
ਮੈਨੂੰ ਕੋਈ ਖਾਧਾ ਹੀ ਨਹੀਂ ਮੈਨੂੰ ਲੱਗਦਾ।
ਲੈ ਲੂ ਕੇ ਪੈਸੇ ਤੇ ਮੁੜ ਕੇ ਮੁੱਕਰ ਜਾਂਦਾ ਵੀ ਪੈਸੇ ਗਏ ਕਿੱਧਰ। ਤੇ ਆਬਵੀਅਸ ਹੀ ਆ ਵੀ ਤੇਰੇ ਕੋਲ ਹੀ ਜਾਣਗੇ ਜੋ ਪੈਸੇ ਤੂੰ ਲਿੱਤੇ ਆ।
ਨਹੀਂ, ਮੈਨੂੰ ਤਾਂ ਪਤਾ ਨਹੀਂ ਕਿ ਹੁਣ ਕਿੱਧਰ ਗਏ।
ਆਪਾਂ ਉਦੋਂ ਹੀ ਭਾਬੀ ਦੀ ਵੀਡੀਓ ਕਾਲ ਆਈ ਜਾਂਦੀ ਸੀ, ਉਦੋਂ ਵੀ, ਉਦੋਂ ਭਾਬੀ ਦੇ ਸੈਂਦ ਕੀ ਦਿੱਤੇ ਸੀਗੇ ਤੈਨੂੰ 50 ਰੁਪਏ ਸੀ।
ਉਹ ਦਿੱਤੇ ਤਾਂ ਸੀਗੇ, ਹੁਣ ਪਤਾ ਨਹੀਂ ਲੱਗਿਆ।
ਆ ਬੱਬੂ ਨੇ ਕੱਢ ਕੇ ਦਿੱਤੇ ਸੀ ਨਾ ਬੱਬੂ।
ਆਹ ਵੇ ਕਿ ਸਕੂਟਰ ਤੇ ਕੀ ਲੰਡਾ ਜਾ।
ਤੇ ਲੋ ਵੀ ਪਹੁੰਚ ਗਿਆ ਮੈਂ ਬਠਿੰਡੇ। ਲੰਡਾ ਆ ਸਕੂਟਰ ਇਸ ਅੱਗੇ ਆ ਸਕੂਟਰ ਤੇ ਅਸੀਂ ਤਿੰਨ ਤਿੰਨ ਜਣੀਆਂ, ਬੱਬੂ ਤੂੰ ਮੈਂ ਰਮਣ।
ਆ ਕੀ ਹੈਲੀ ਹਾਰਨਾਡੋ ਵਾਲਿਆਂ ਨੇ, ਹੈਲੀ ਹਾਰਨਾਡੋ ਵਾਲਿਆਂ ਨੇ ਜਹਾਜ਼ ਕਿੱਧਰ ਚੱਕਤਾ ਹੈ?
ਉੱਡ ਗਿਆ।
ਇਹ ਆਪਣੇ ਬੇਲੀ ਦੇ ਸੀਗਾ ਬਈ, ਇਹਨੂੰ ਲਾ ਕੇ ਪੁੱਛਦੇ ਆ ਫੋਨ। ਪਤੰਦਰਾ ਅਸੀਂ ਤਾਂ ਪਾਰਟੀ ਕਰਨ ਦਾ ਸੋਚਿਆ ਤੇ ਮੈਨੂੰ ਲੱਗਦਾ ਬੰਦ ਬੁੰਦੀ ਹੋ ਗਿਆ।
ਜਹਾਜ਼ ਹੀ ਚੱਕਦਾ। ਓਹੋ, ਉਹਨਾਂ ਨੇ ਕਿਹਾ ਪੋਸਟਰ ਵੀ ਲਵਾ ਦਿਓ।
ਹੋਰ ਕੀ ਹੈਗਾ, ਲਾਉਣਾ ਉਹਨੂੰ ਫੋਨ ਮੈਂ।
ਲੈ ਓਲਾ ਵਾਲੇ ਦੇ ਉੱਪਰ ਸੀਗਾ, ਦਿਲ ਕੋਲ ਦੋਸਤ ਨੇ ਹੈਲੀਕਾਪਟਰ ਖੜਾਇਆ ਸੀਗਾ, ਹੈਲੀਕਾਪਟਰ ਉੱਡ ਗਿਆ।
ਲੈ ਕਿਤੇ ਸ਼ਿਮਲੇ ਸ਼ੁਮਲੇ ਤਾਂ ਨੀ ਵਗ ਲੈ ਕੇ।
ਬਈ ਸਕੂਟਰ ਤੇ ਮੈਂ ਤੁਹਾਨੂੰ ਗੱਲ ਦੱਸਦੀ ਸੀਗੀ, ਇਹ ਇੱਕ ਵਾਰੀ ਦੁਸਹਿਰਾ ਸੀਗਾ ਹਨਾ, ਤੇ ਮੈਂ ਰਮਣੇ ਮਤਲਬ ਆਪਣੇ ਗੁਆਂਢੀਆਂ ਦੀ ਕੁੜੀ ਸੀਗੀ ਤੇ ਬੱਬੂ, ਤਿੰਨੇ ਜਣੇ ਅਸੀਂ ਤੇ ਇੱਕ ਤਾਇਆ, ਅਸੀਂ ਚਾਰ ਜਣੇ ਸਕੂਟਰ ਤੇ ਦੁਸਹਿਰਾ ਦੇਖਣ ਗਏ ਸੀਗੇ ਰਾਤ ਨੂੰ।
ਕਿਵੇਂ ਆ? ਠੀਕ ਆ, ਕੀ ਹਾਲ ਆ?
ਅਸੀਂ ਪੰਜ ਪੰਜ ਜਣੇ ਵੀ ਸਕੂਟਰ ਤੇ ਬੈਠੇ ਹੋਏ ਆ।
ਉਹ ਯਾਰ ਤੂੰ ਪਤੰਦਰਾ ਅਸੀਂ ਤਾਂ ਪਾਰਟੀ, ਬਰਥਡੇ ਪਾਰਟੀ ਦਾ ਸੋਚ ਰਹੇ ਸੀ ਤੇ ਤੂੰ ਮੈਨੂੰ ਲੱਗਦਾ ਹੈਲੀਕਾਪਟਰ ਹੀ ਉਡਾ ਕੇ ਲੈ ਗਿਆ।
ਹੈ
ਮੈਂ ਕਿਹਾ ਅਸੀਂ ਤਾਂ ਪਾਰਟੀ ਕਰਨ ਦਾ ਸੋਚ ਰਹੇ ਸੀ ਹੈਲੀ ਹਾਰਨਾਡੋ ਚ ਬਰਥਡੇ ਦੀ, ਤੂੰ ਮੈਂ ਕਿਹਾ ਹੈਲੀਕਾਪਟਰ ਉਡਾਤਾ। ਕਿੱਧਰ ਉੱਡ ਗਏ, ਕਿੱਧਰ ਲੈ ਕੇ ਗਏ, ਮਨਾਲੀ ਮਨੂਲੀ ਕਿ ਇੱਧਰ ਲੇਹ ਲਦਾਖ? ਅਸੀਂ ਤਾਂ ਜਨਮ ਦਿਨ ਦੀ ਕਰਨੀ ਸੀਗੀ ਤਾਂ ਪੁੱਛ ਰਿਹਾ ਸੀ।
ਮੁੰਡਾ ਸੁਣਾਈ, ਦੁਬਾਰੇ ਸੁਣਾਈ।
ਮੁੱਛਾਂ ਕੁੰਡੀਆਂ ਕਰ ਰਿਹਾ।
ਦਿਲ ਕਹਿੰਦਾ ਕੱਲਾ ਹੀ ਬੈਠਾ ਗਾਣੇ ਗਾਈ ਜਾਵੇ। ਮੈਂ ਕਿਹਾ ਚਲੋ ਇਹ ਚੀਜ਼ ਵੀ ਰਿਕਾਰਡ ਕਰਨੀ ਆ ਆਪਾਂ। ਅੱਧੇ ਅੱਧੇ ਕੰਮ ਤਾਂ ਆਪਾਂ ਕਰ ਲਏ ਹਨਾ, ਫੈਬਰਿਕ ਲੈਣਾ ਸੀ ਉਹ ਵੀ ਲੈ ਲਿਆ।
ਬਸ ਮੁੱਛਾਂ ਮੜਕ ਮੜਕਾਂ ਤੋਂ ਹੁਣ ਲੱਗ ਗਈਆਂ। ਵਿਆਹ ਵਾਲੇ ਨੂੰ ਆਪਾਂ ਕਰਦੇ ਆਂ ਗੋਲ ਚੌਂਕ ਕਰਕੇ ਨੂੰ ਜਾਣਾ,
ਪਾ ਲੈਨੇ ਲਾਸ ਖਿੱਚੀ ਫਿਰਾਂਗੇ, ਕਰ ਦਿਆਂਗੇ ਥੋੜੇ ਦਿਨ ਚ।
ਗੋਲ ਚੌਂਕ ਨੂੰ ਕਰਦੇ ਆਂ,
ਤੇ ਹੁਣ ਆਪਾਂ ਚੱਲਦੇ ਆਂ ਗਾਂਧੀ ਮਾਰਕੀਟ। ਸਾਰੇ ਹੀ ਭੈਣਾਂ ਪੁੱਛਦੇ ਹੁੰਦੇ ਤੁਸੀਂ ਦੁਪੱਟੇ ਕਿੱਥੋਂ ਰੰਗਾਉਣੇ? ਬਈ ਆਪਾਂ ਦੁਪੱਟੇ ਰੰਗਾਉਣੇ ਗਾਂਧੀ ਮਾਰਕੀਟ ਚੋਂ। ਜਿਸੇ ਕਿਸੇ ਨੇ ਵੀ ਰੰਗਾਉਣੇ ਆ, ਤੁਸੀਂ ਜਿਹੜੇ ਲੋਕਲ ਆ ਤੁਸੀਂ ਰੰਗਵਾ ਸਕਦੇ ਹੋ। ਹੁਣ ਆਪਾਂ ਜਾਂਦੇ ਆ ਦੁਪੱਟੇ ਕਲਰ ਕਰਾਉਣੇ ਆ, ਬਾਕੀ ਆਪਾਂ ਸੂਟ ਵੀ ਕਲਰ ਕਰਾਉਣੇ ਆ, ਉਹ ਲੈ ਮਤਲਬ ਦੇ ਕੇ ਆਉਣੇ ਆ ਹਨਾ। ਤੇ ਸਭ ਤੋਂ ਪਹਿਲਾਂ ਚੱਲਦੇ ਆ ਗਾਂਧੀ ਮਾਰਕੀਟ, ਉਸ ਤੋਂ ਬਾਅਦ ਖਾਵਾਂਗੇ ਪੀਵਾਂਗੇ ਤੇ ਫਿਰ ਜਿਹੜੇ ਆਪਣੇ ਵਰਕ ਕਰਨੇ ਦੇਣੇ ਸੂਟ ਆ ਕਾਰੀਗਰ ਕੋਲੇ ਉਹ ਫੜਾ ਕੇ ਆਉਣੇ ਆ, ਫੇਰ ਚੱਲਾਂਗੇ ਘਰੇ।
ਐਸ਼ ਕਰਾਂਗੇ। ਇਹਦਾ ਟਾਈਮ 4 ਵੱਜ ਜਾਣਗੇ ਨਾ।
ਕੋਈ ਗੱਲ ਨਹੀਂ, 4 ਵਜੇ ਹੋ ਜਾਣਗੇ, 4:15 ਹੋ ਜਾਣਗੇ। ਵੀਰ ਜੀ ਮੈਂ ਇਹਨੂੰ ਉਠਾ ਕੇ ਗਿਆ ਨਾ, ਮੈਂ ਕਿਹਾ ਸੱਚ ਹਾਂ ਬੱਬੂ, ਮੈਂ ਇਹਨੂੰ ਉਠਾ ਕੇ ਆ ਕੇ ਮੈਂ ਕਿਹਾ ਦਿਲ ਕੋ ਚੱਲ ਗਏ, ਮੈਨੂੰ ਕਹਿੰਦਾ ਤੁਸੀਂ ਚੱਲੋ ਮੈਂ ਆ ਗਿਆ ਤੁਹਾਡੇ ਪਿੱਛੇ ਪਿੱਛੇ ਜਾਣ ਨੂੰ ਬੜਾ, ਮੈਂ ਕਿਹਾ ਟ੍ਰੇਨ 'ਚ ਚੜਨਾ।
ਤੋਰੀਆਂ ਤੜਾਏਂਗੀ ਨਾ ਅੱਜ? ਤੋਰੀਆਂ ਤੜਾਏਂਗੀ? ਤੋਰੀਆਂ ਤੜਾਏਂਗੀ ਅੱਜ? ਮੈਂ ਕਿਹਾ ਤੂੰ ਲੈ ਲਓ ਆਦਾ ਸਮਾਨ ਜਿਹੜਾ ਕੋਈ ਕਰਨਾ, ਮੈਂ ਤੁਹਾਨੂੰ ਚੜਾ ਲਿਆਉਂਗਾ।
ਲੈ ਗੱਲਾਂ ਵੇਖੋ ਕਰਦਾ ਵੀ ਮੈਂ 2 ਘੰਟੇ ਹੋਰ ਸੌਂ ਲੂੰਗਾ।
ਤੂੰ ਨਾ ਮੇਰੀ ਗੱਲ ਸੁਣ,
ਸੁਣਾ ਦੇ। ਮੰਮੀ ਜੀ ਨੇ ਮੈਨੂੰ ਸਪੈਸ਼ਲੀ ਮਨਾ ਕੀਤਾ ਵਿਆ।
ਕੀ ਕਹਿੰਦਾ ਮੈਂ ਭੁੱਲ ਗਿਆ। ਫਿਰ ਇਹ ਨਹੀਂ ਗੱਲ, ਫਿਰ ਮੈਂ ਇੱਥੇ ਫਿਰਦਾਗਾ ਤੁਹਾਡੇ ਨਾਲ ਤੁਹਾਡੇ ਕੰਮ 'ਚ।
ਮੰਮੀ ਜੀ ਨੇ ਸਪੈਸ਼ਲੀ ਮੈਂ ਮਨਾ ਕੀਤਾ, ਮੰਮੀ ਜੀ ਆਂਦੇ ਵੀ
ਮੰਮੀ ਨੇ ਕੁਛ ਨਹੀਂ ਮਨਾ ਕੀਤਾ, ਇਹ ਆਪਦੇ ਆਪ ਤੂੰ ਕੀਤਾ ਵਿਆਹ।
ਬਹੂ ਮੈਂ ਕੀਤਾ।
ਨਹੀਂ, ਫਿਰ ਤੂੰ ਹੁਣ ਸਹੀ ਆ, ਹੁਣ ਤੂੰ ਸਹੀ ਆ ਜਮਾ।
ਹੈ
ਜੇ ਤੂੰ
ਤੋਰੀਆਂ ਤੋੜਨੇ।
ਪਹਿਲਾਂ ਵੀ ਸਹੀ ਸੀਗੀ।
ਨਾ ਨਾ, ਪਹਿਲਾਂ ਸਹੀ ਸੀ, ਹੁਣ ਜਮਾ ਸਹੀ ਆ ਇਹ।
ਅੱਛਾ ਠੀਕ ਹੈ।
ਪਹਿਲਾਂ ਤਾਂ ਮੈਂ ਤੈਨੂੰ ਆਪ ਹੀ ਨਹੀਂ ਕਿਹਾ 2-3 ਦਿਨ ਜਦੋਂ ਤੂੰ ਘੁੱਗੀਏ ਨੂੰ ਐ ਜੇ ਕਰਦੀ ਰਹੀ ਆ।
ਕੱਲ ਵੀ ਤੈਨੂੰ ਪਤਾ, ਕੱਲ ਡੈਡੀ ਨੇ ਤੜਕੇ ਪਤਾ ਕੀ ਗੱਲ ਕਹੀ ਮੈਨੂੰ, ਕਹਿੰਦੇ ਪੀਤੇ ਜੇ ਤੂੰ ਕੱਲ ਜਾ ਵੜਦੀ ਫੁੜ ਕੇ ਡਿੱਗ ਪਈ, ਹੁਣ ਤੂੰ ਖੇਤ ਨਹੀਂ ਮੂੰਹ ਵੀ ਨਾ ਕਰੀ ਮੈਨੂੰ ਕਹਿੰਦੇ।
ਹਾਂ, ਐ ਕੀ ਹੁੰਦਾ ਇੱਕ ਦਿਨ ਨਾਲ ਫੁੜਕ ਗਏ। ਹੁਣ ਭਾਪੇ ਹਰੇ ਤਾਂ ਡਿੱਗੇ ਨਹੀਂ, ਆਈ ਤਾਂ ਡਿੱਗੇ ਨਹੀਂ ਸਾਰੀ ਉਮਰ ਦੇ ਕਰਦੇ। ਪਰਾਂ ਕਰ ਲਾ, ਦੀਂਦਾ ਨਹੀਂ ਮਗਰ ਕੋਈ ਵਿੱਚ ਮਰੂ ਇਹਨਾਂ ਦੇ।
ਲਓ ਬਈ ਟਾਈਮ ਹੋ ਗਿਆ 4:04 ਤੇ ਹੁਣ ਆਪਾਂ ਆ ਗਏ ਅਜੀਤ ਰੋਡ, ਕਿਉਂਕਿ ਇੱਧਰ ਦੀ ਕ੍ਰਾਸ ਹੋ ਕੇ ਆਪਾਂ ਜਾਣਾ ਸੀਗਾ। ਤੇ ਜਾਂਦੇ ਜਾਂਦੇ ਚੱਲ ਖਾ ਪੀ ਲਵਾਂਗੇ, ਤੇ ਬਾਕੀ ਸਾਨੂੰ ਤਾਂ ਮੰਡੀ ਵੀ ਟਾਈਮ ਲੱਗਣਾ, ਕਿਉਂਕਿ ਅਸੀਂ ਮੰਡੀ ਲੈਣਾ ਲੈਸਾਂ, ਲਾਈਨਿੰਗਾਂ ਤੇ ਕੱਪੜੇ ਸਟਿਚ ਕਰਨੇ ਦੇਣੇ ਆ।
ਮੰਡੀ ਉੱਤਰਦਾ ਜਾਊਂਗਾ, ਇਹ ਨਹੀਂ ਕਹਿਣਾ ਵੀ ਅਸੀਂ ਅੱਧੇ ਘੰਟੇ ਨੂੰ 20 ਮਿੰਟ ਲੈ ਜਾਓ, ਅਸੀਂ ਤੋਰੀਆਂ ਤੋੜ ਕੇ ਫੇਰ ਲੈ ਕੇ ਜਾਵਾਂਗੇ।
ਅਸੀਂ ਆਟੋ ਤੇ ਆ ਜਾਂਦੇ।
ਅਸੀਂ ਆਟੋ ਤੇ ਆ ਜਾਂਗੇ।
ਹਾਂ, ਆਟੋ ਵਾਲਾ ਸਿਸਟਮ ਵਧੀਆ ਤੁਹਾਡਾ।
ਆਏ ਹਾਏ, ਆਹ ਕੰਮ ਬੜਾ ਸਿਰਾ ਲਾਇਆ ਬੱਬੂ ਨੇ, ਮੈਂ ਤਾਂ ਗੱਲ ਹੀ ਭੁੱਲ ਗਈ ਸੀ।
ਹਾਂ, ਵਧੀਆ ਗੱਲ।
ਅਸੀਂ ਸਹੀ ਗੱਲ ਆ, ਸਾਰੇ ਕੰਮ ਨਿਬੇੜ ਕੇ ਆਦੇ ਆਟੋ ਤੇ ਆ ਜਾਂਗੇ।
ਹਾਂ, ਬਰਿੰਡੇ ਨਹੀਂ ਆਉਂਦਾ ਉਹ, ਬਰਿੰਡੇ ਨਹੀਂ ਆਉਂਦਾ 100 ਚ, ਇਹ 100 ਦੇਤਾ
ਇਹ ਵੀ ਗੱਲ ਜਮਾ ਸਹੀ ਆ। ਹੈ ਬਠਿੰਡੇ ਨਹੀਂ ਆਉਂਦਾ, ਬਠਿੰਡੇ ਤੋਂ ਜੇ ਆਵੇ ਅਸੀਂ ਲੈ ਕੇ ਵੀ ਨਹੀਂ ਆਉਂਦੀਆਂ।
ਮੰਡੀ ਮੰਡੀ
ਕਾਹਦੇ ਵਾਸਤੇ ਨਵੀਂ ਕਾਰ ਲੈਤੀ ਆ
ਮੰਡੀ ਮੰਡੀ ਦੀ ਸਰਵਿਸ ਆ।
ਆ ਬੈਟਰੀ ਵਾਲੀ,
ਮੰਡੀ।
ਹਾਂ, ਆਟੋ
ਓਏ ਆਹ ਆਟੋ ਇੱਥੇ ਕਾਹਤੋਂ ਇੰਨੇ ਖੜੇ ਆ?
ਛੁੱਟੀ ਹੋਈ ਹੈ,
ਉਹ ਤਾਂ ਲੈਣ ਹੀ ਬੰਨੀ ਬੈਠੇ ਹੈਗੇ
ਜਿਵੇਂ ਵੈਨਾਂ ਨਹੀਂ ਖੜੀਆਂ ਹੁੰਦੀਆਂ।
ਹਾਂ ਆਟੋ ਵਾਲੇ ਆਏ ਖੜੇ ਆ।
ਜਵਾਕਾਂ ਨੇ, ਸਕੂਲ ਵਾਲੇ ਜਵਾਕਾਂ ਦੀਆਂ ਵੈਨਾਂ ਖੜੀਆਂ ਹੁੰਦੀਆਂ ਲੱਗੀਆਂ ਵੀ। ਚਲੋ ਵੀ।
ਉਹ ਆਏ ਆ ਉਹਨਾਂ ਜਿਹੜੇ ਟਾਈਮ ਆਪਾਂ ਅਜੀਤ ਰੋਡ ਤੇ ਹੁੰਦੇ ਸੀਗੇ, ਇੱਧਰ ਸਕੂਲ ਜਾਂਦੇ ਸੀ, ਜਦ ਦਸ਼ਮੇਸ਼ ਸਕੂਲ ਜਾਣਾ ਉਦੋਂ ਗਰਮੀ ਨਹੀਂ ਸੀ ਲੱਗਦੀ ਹੁੰਦੀ, ਤੇ ਹੁਣ ਘਰੇ ਰਹਿਣ ਕਰਕੇ ਗਰਮੀ,
ਹਾਂ, ਉਦੋਂ ਇੱਥੇ ਠੰਡ ਪੈਂਦੀ ਹੁੰਦੀ ਸੀ ਨਾ, ਉਦੋਂ ਠੰਡਾ ਹੁੰਦਾ ਸੀ ਏਰੀਆ ਸਾਰਾ, ਹੁਣ ਥੋੜਾ ਜਿਹਾ ਗਰਮ ਹੋ ਗਿਆ ਏਰੀਆ।
ਤੇ ਹੋਰ ਹੁਣ ਅੰਤਾਂ ਦੀ ਗਰਮੀ ਲੱਗਦੀ ਆ। ਇੱਧਰ ਆ ਗਿਆ ਆਪਣਾ ਘੋੜੇ ਵਾਲਾ ਚੌਂਕ, ਜਿਹੜਾ ਕਿ ਆਪਣਾ ਬਠਿੰਡੇ ਦਾ ਮਸ਼ਹੂਰ ਆ। ਮੰਮੀ ਮੱਥਾ ਟੇਕੀ ਜਾਵੇ ਉਦੋਂ।
ਫਿਰ ਮੱਥਾ ਤਾਂ ਟੇਕ ਹੀ ਸਕਦੇ ਆ। ਘੋੜੇ ਵਾਲਾ ਚੌਂਕ ਬਾਬਾ ਅਜੀਤ ਸਿੰਘ ਸਾਹਿਬਜ਼ਾਦੇ ਦੇ ਨਾਮ ਤੇ ਆ।
ਆਹੋ ਤਾਂ ਹੀ ਉਦੋਂ ਮੰਮੀ ਮੱਥਾ ਟੇਕੀ ਜਾਵੇ। ਉਧਰਲੇ ਪਾਸੇ ਹੀ ਲੰਘੇ ਸੀ ਨਾ ਆਪਾਂ।
ਹਾਂ, ਉਹ ਦੇਖੋ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਚੌਂਕ ਆ ਇਹਦਾ ਨਾਮ ਅਸਲ 'ਚ,
ਅੱਛਾ, ਤੇ ਉਹ ਆਪਣੇ ਘੋੜੇ ਵਾਲਾ ਚੌਂਕ ਕਹਿੰਦੇ ਆ।
ਉਹ ਘੋੜੇ ਵਾਲਾ। ਹੋਰ ਕੀ ਆ, ਦਿਮਾਗ ਕਮਲਾ ਕਰਤਾ।
ਦਿਮਾਗ ਕਮਲਾ ਕਰਦੇ ਕਰਦੇ ਨੇ ਤੇ ਮੱਠੀਆਂ ਲੈਣ ਖੜ ਗਏ। ਬਾਲੀਆਂ ਸਵਾਦ ਲੱਗੀਆਂ। ਦੇਖੋ ਪੰਜ ਹੀ ਲੈ ਕੇ ਆਇਆ ਸੀ 5 ਰੁਪਈਆਂ ਦਾ, ਪੰਜਾਂ ਦਾ ਟਾਲਾ ਹਾਲ ਕੋਈ ਬੈਠਾ।
ਹੂੰ, ਇਹਦੇ ਰੱਖ ਲਈ ਤੇ ਟੁੱਟੇ ਢਾਲੇ।
ਕੌਣ ਰੱਖਦਾ ਇਹ ਚ?
ਮੈਂ ਕੱਲ ਦਸਾਂ ਦਾ ਮੈਂ ਰੱਖਿਆ, ਤੂੰ ਕਿੰਨੇ ਰੱਖੇ ਸੀ?
ਚੱਕਿਆ ਕਿਹਨੇ ਸੀ ਹੈ?
ਤੂੰ ਕਿੰਨੇ ਰੱਖੇ ਸੀ?
ਉਹ ਮੈਂ ਚੱਕ ਕੇ ਤਾਂ ਮੇਰਾ ਰੱਖਿਆ ਤਾ ਤੂੰ ਇੱਥੇ।
ਇੱਕ ਮੈਂ ਰੱਖਿਆ, ਉਹ ਫੜਾ ਬਾਈ ਨੂੰ।
ਅੱਛਾ ਲਓ ਵੀਰੇ,
ਲਓ ਯਾਰ, ਭੁੱਖ ਵਾਲੀ ਲੱਗੀ ਪਈ ਹੈਗੀ। ਇੱਕ ਮੈਂ ਵਰਕ ਵਾਲੇ ਨਾਲ ਲੜ ਪਈ।
ਚਲੋ
ਹੂੰ ਹੂੰ ਬਾਈ ਹੋਇਆ
ਲੈ ਅੰਦਰ। 1 ਰੁਪਈਏ ਦੀ ਇੱਕ ਮੱਠੀ, ਇੰਨੀਆਂ ਸਵਾਦ ਆ।
ਬਾਰੀ ਡਾ ਪਹਿਲਾਂ
ਨਾ ਮੈਂ ਤਾਂ ਉਤਰੀ ਨਹੀਂ ਸੀਗੀ, ਮੈਨੂੰ ਨਾ ਬਾਰੀ ਡਾ ਮੈਂ ਡਾਲੀ, ਮੁੜ ਕੇ ਆ ਦੇਖੋ ਦੇਖੀ ਉਹ ਟੂੰ ਟੂੰ ਫੇਰ ਕਰੀ ਜਾਂਦੀ ਸੀ, ਮੁੜ ਕੇ ਕਹਿੰਦਾ ਹਾਂ ਮੇਰੀ ਸੀਗੀ। ਇਹਨੂੰ ਆਏ ਹੁੰਦਾ ਵੀ ਗਲਤੀ ਪੀਤੇ ਦੀ ਹੁੰਦੀ ਆ।
ਬੜਾ ਸਵਾਦ ਆ।
ਬਾਹਰ ਬਾਅਦ ਹਾਂ ਬਸ ਇਹ ਖਾ ਕੇ ਚੱਲਦੇ ਆ, ਚਲੋ।
ਐਂ ਤਾਂ ਭੁੱਖ ਹੀ ਬੜੀ ਲੱਗੀ ਆ।
ਭੁੱਖ ਸਹੀ ਗੱਲ ਵਾਲੀ ਲੱਗੀ ਵੀ ਆ, ਤਾਂ ਕਰਕੇ ਬਾਲੀਆਂ ਸਵਾਦ ਲੱਗੀ ਜਾਂਦੀਆਂ।
Khalsa pure veg fast food. ਹਾਂਜੀ।
ਮੈਂ ਤਾਂ ਐਂ ਚੱਕੀ ਜਾਂਦਾ।
ਮੈਂ ਤਾਂ ਉਹਨੂੰ ਕਹਿਣਾ।
ਕੀ ਕਹਿਣਾ?
ਲੈ।
ਨਹੀਂ, ਮੇਰਾ ਇੱਕ ਅੱਧਾ
ਬਈ ਯਾਰ ਇੱਕ ਦੇਖੀ ਤਾਂ ਜਾਈਂ ਤੂੰ।
ਹੈ, ਮੇਰੀ ਗੱਲ ਸੁਣੀ।
ਕੀ ਗੱਲ?
ਹੁਣ ਵਾਲ ਕਿਹਦੇ ਆਏ?
ਤੇਰੇ ਇੱਥੋਂ ਸੀ, ਇੱਧਰ ਤੋਂ ਸੇਲੀ ਤੋਂ ਲੈ ਕੇ ਡਿੱਗੀ।
ਤੇਰੇ ਸਿਰ ਦੇ ਵਾਲ ਆ ਜਿਹੜੇ ਇੱਥੇ ਇਹਦੇ ਦਿਲ ਕੋਈ ਦੇ ਵਾਲ ਡਿੱਗਦੇ ਆ।
ਇੱਧਰ ਤਾਂ ਵੱਡੇ ਆ ਮੇਰੇ ਵਾਲ ਸਿਰ ਦੇ।
ਇੱਥੇ ਨਾ ਕੰਘੀ ਲਈ ਬੈਠਾ ਹੈ ਤੇ ਕੰਘੀ ਨਾਲ ਵਾਹੁੰਦਾ ਵਾਲ।
ਇੱਧਰ ਤਾਂ ਵੱਡੇ ਰੱਖੀਦਾ ਰੱਖਦਾ ਮੈਂ।
ਭਾਈ ਕੋਲ 30 ਵਾਲਾ ਗਲਾਸ, ਉਹ 20 ਵਾਲਾ, ਉਹਨੂੰ ਉਹਦੇ 50 ਦਾ ਗਲਾਸ ਬਣਾ ਦੇ। ਉਹ ਕਹਿੰਦਾ ਇੱਕ ਲੈਣਾ ਕਿ ਦੋ?
ਗਲਾਸ ਤਾਂ ਵੇਖੀ ਤੂੰ। ਗਲਾਸ ਤਾਂ ਵੇਖੀ ਤੂੰ। ਤੂੰ ਗਲਾਸ ਵੇਖੀ।
ਖੜ ਜਾ, ਕੋਈ ਨਹੀਂ, ਦੇਖ ਲੈਨੇ 50 ਵਾਲਾ ਕਿਹੜਾ ਗਲਾਸ ਬਣਾਊਗਾ ਇਹ।
ਇੰਨਾ ਨਾ ਛੋਟੀ।
ਆ 50 ਦਾ ਗਲਾਸ ਆ।
ਮੇਰੀਆਂ ਤਾਂ ਆਸਾਂ ਉਮੀਦਾਂ ਤੇ ਪਾਣੀ ਫੇਰਤਾ।
ਫਿਰ ਨਹੀਂ ਸੀਗਾ 50 ਵਾਲਾ, ਮੈਂ ਤਾਂ ਸੁਣਿਆ ਨਹੀਂ ਗੰਨੇ ਵਾਲੀ ਰੇਹੜੀ ਵਾਲੇ ਕੋਲੇ ਵੀ 50 ਦਾ ਗਲਾਸ ਹੁੰਦਾ।
ਉਹ ਜਾਓ ਆਂਦਾ ਹੁੰਦਾ ਗਾ।
ਹੁੰਦਾ, ਇਦੂ ਵੱਡਾ ਹੁੰਦਾ, ਇਦੂ
ਹੈ?
ਮੈਂ ਤਾਂ ਕਦੇ ਦੇਖਿਆ ਨਹੀਂ ਅੱਜ ਤੱਕ।
ਵੱਡਾ ਹੁੰਦਾ। ਦੇਖਿਆ ਨਹੀਂ? ਐਡਾ ਲੰਮਾ ਹੁੰਦਾ ਉਹ ਸਟੀਅਰਿੰਗ ਜਿੱਡਾ ਐਡਾ।
ਉਹ ਜਿਹੜਾ ਜੂਸ ਵਾਲਿਆਂ ਕੋਲ ਸੀ ਉਦੋਂ।
ਹੂੰ।
ਵੇਖ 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 ਵੇਖ, ਤੂੰ ਹੀ ਤੁਰੀ ਆਉਂਦਾ ਤੇ ਪੀ ਕੇ ਹੁਣ ਫੇਰ ਚਲਾ ਲਈ ਗੱਡੀ।
ਉਹਦੇ 650 ml ਪੈਂਦਾ। ਉਹ ਯਾਰ ਤੁਹਾਨੂੰ ਇਹ ਤਾਂ ਪਤਾ ਨਹੀਂਗਾ, ਤੁਸੀਂ ਦਿਹਾਤੀ ਲੋਕ ਆ, ਪਿੰਡਾਂ ਵਾਲੇ ਤੁਸੀਂ ਬਾਈ ਵੀ ਨਹੀਂ ਲੈਣ ਦਿੰਦੇ ਮੈਨੂੰ।
ਵਾਈਬ ਨਹੀਂ।
ਪਿੰਡਾਂ ਵਾਲੇ ਨੂੰ ਬੜਾ ਤੂੰ ਸ਼ਹਿਰੀ ਹੈ। ਲੈ ਚਲੋ ਬਈ, ਹੁਣ ਆਪਾਂ ਲੈਨੇ ਨਾਰੀਅਲ। ਥੋੜਾ ਜਿਹਾ ਅਨਹੈਲਦੀ ਖਾਣ ਤੋਂ ਬਾਅਦ ਥੋੜਾ ਜਿਹਾ ਹੈਲਦੀ ਵੀ ਖਾਣਾ ਚਾਹੀਦਾ।
ਹਾਂ, ਹੈਲਦੀ ਖਾਣੇ ਹੁਣ ਨਾਰੀਅਲ ਪੀਵਾਂਗੇ ਇੱਕ ਇੱਕ।
ਤੇਰੇ ਤਾਂ ਆ ਗਿਆ ਪੀਣ ਖਾਣ ਨੂੰ, ਪਤਾ ਨਹੀਂ ਕਿਤੇ ਸੂਆਂ ਸਲਾਂਗਾਂ ਦੀਆਂ ਨਾਲਾਂ ਵੀ ਕਿੱਧਰ ਦੀ।
ਇਹ ਤਾਂ ਪਾਣੀ ਆ,
ਚਲੋ ਇੱਥੇ ਆ ਸੀ ਦਿਲ ਇੱਥੇ ਆਓ, ਦੇਖ, ਚੱਲ ਅੱਗੇ ਆ ਜਾ।
ਇਹ ਤਾਂ ਪਾਣੀ ਆ। ਲੈ ਫਰਿੱਜ ਦਿਖਾ, ਇਹਦਾ ਘੰਟਾ ਪਹਿਲਾਂ ਕਢਵਾ ਕੇ ਰੱਖਣਾ ਪੈਂਦਾ ਵਿੱਚ।
ਇਹ ਆ ਕੀ ਆ ਬਈ ਅੰਦਰ?
ਇਹ ਤਾਂ ਬੰਦ ਪਈ ਆ,
ਆ ਕੀ ਆ?
ਹਾਂ,
ਇਹ ਤਾਂ ਬੰਦ ਪਈ ਆ,
ਫਰੀਜ਼ਰ ਹੈਗਾ, ਫਰੀਜ਼ਰ ਬੰਦ ਹੀ ਹੁੰਦੀ ਆ ਇਹ।
ਇਹ ਬੰਦ ਹੀ ਹੁੰਦੀ ਆ।
ਖੋਲ ਕੇ ਰੱਖਣੀ ਸੀ ਨਾ।
ਬਸ ਕਿਹਾ ਸੀ ਨਾ ਤੁਹਾਨੂੰ ਵੀ ਠੰਡੇ ਨਾਰੀਅਲ ਵੀ ਹੈਗੇ ਆ।
ਇਹ ਚ ਠੰਡਾ ਹੋਊਗਾ ਪਾਣੀ ਯਾਰ।
ਹਾਂ, ਇਹ ਪਾਣੀ ਠੰਡਾ ਹੋਊਗਾ, ਫਰਿੱਜ ਲਾਈ ਵੀ ਆ। ਮੈਂ ਦੇਖ ਕੇ ਗਈ ਸੀ ਇੱਕ ਦਿਨ।
ਤੂੰ ਕਦੋਂ, ਜਦੋਂ ਫਰਿੱਜ ਛੱਡਣ ਆਈ ਸੀ ਉਦੋਂ ਦੇਖ ਕੇ ਗਈ ਸੀ ਕਿ ਮੈਂ।
ਉਹ ਵੀ ਪਕਾਈ ਮਾਰੀ ਜਾਊ। ਮੈਂ ਨਾ ਉਧਰ ਦੇ ਲੰਘਦੇ ਹੁੰਦੇ ਨਾ, ਉਦੋਂ ਦੇਖੀ ਸੀਗੀ। ਤੈਨੂੰ ਤੇਰੇ ਨੂੰ ਤਾਂ ਨਹੀਂ ਸਾਨੂੰ
ਮੈਂ ਤਾਂ ਕਦੇ ਧਿਆਨ ਹੀ ਨਹੀਂ ਦਿੱਤਾ ਵੈਸੇ, ਸਹੀ ਦੱਸਾਂ।
ਫੜੋ ਓਏ,
ਬੱਬੂ, ਤੇਰੇ ਲਈ ਜਮਾਂ ਹੀ ਹੱਦ ਹੋਈ ਪਈ ਆ, ਤੂੰ ਜਮਾਂ ਨੀ ਧਿਆਨ ਦਿੱਤਾ ਕਦੇ।
ਉਹ ਮਲਾਈ ਆ, ਇਹ ਚੋਂ ਮਲਾਈ ਕਢਾ ਲਿਓ ਓਏ।
ਲੈ ਬੱਬੂ ਚੱਕ, ਅਨਹੈਲਦੀ ਖਾ ਕੇ ਹੈਲਦੀ ਖਾਓ। ਮੰਮੀ ਦੇ ਕਹਿਣ ਤੇ ਆਪਾਂ ਅੱਜ ਇੱਕ ਇੱਕ ਨਾਰੀਅਲ ਪੀ ਲਿਆ ਤੇ ਦੋ ਨਾਰੀਅਲ ਲੈ ਲਏ ਘਰੇ, ਘਰੇ ਜਾ ਕੇ ਪੀਵਾਂਗੇ। ਮੰਮੀ ਕਹਿੰਦੇ ਵੀ ਪੀਣੇ ਹੀ ਪੀਣੇ ਆ ਇਹ, ਕਹਿੰਦੀ ਦਵਾਈਆਂ ਵੀ ਤਾਂ ਖਾਈ ਜਾਂਦੇ ਹੋ, ਬੰਦਾ ਚੱਜ ਦੀ ਚੀਜ਼ ਖਾ ਲਓ। ਅਸੀਂ ਆਖਿਆ ਚੱਲ ਠੀਕ ਆ।
ਇੰਨੀ ਤਾਂ ਠੰਡ ਹੀ ਇੰਨੀ ਪੀਤੇ।
ਠੰਡ ਆ ਸੱਚ, ਏਸੀ ਤੇ ਕਰੀ ਬੈਠੀ ਤੇ ਠੰਡ ਤਾਂ ਲੱਗਣੀ ਆ।
ਇੰਨੀ ਤਾਂ ਹੈ ਨਹੀਂ, ਤੂੰ ਤੇ ਕੰਬਲ ਚੜਾਈ ਜਾਂਦੀ ਪੀਤੇ ਨਾ।
ਨਹੀਂ ਨਹੀਂ, ਦੋ ਜਣੇ।
ਅੱਜ ਸੱਚ ਅੱਜ ਪਤਾ ਨਹੀਂ ਕੱਲ ਕਹਿੰਦੀ ਆ ਕਿ ਐਤਕੀ ਨਾ ਆਪਾਂ ਕੰਬਲ ਨਹੀਂ ਲੈਤੇ, ਦਿਲ ਕੁਛ ਬਾਹਲਾ ਏਸੀ ਛੱਡਦਾ ਸੀ ਤੇ ਕਹਿੰਦੀ ਆਪਾਂ ਕੰਬਲ ਲੈ ਲੈ ਪੈਂਦੇ ਸੀਗੇ, ਤੇ ਮੈਂ ਕਿਹਾ ਹੋਰ ਤੇਰੇ ਤੇ ਕੀ ਲੈਤਾ ਹੁੰਦਾ ਰਾਤ ਨੂੰ।
ਅਸਲ 'ਚ ਪਤਾ ਕੀ ਸੀ, ਪਹਿਲਾਂ ਮੇਰੇ ਤੇ ਖੇਸ ਹੀ ਲੈਤੇ ਹੁੰਦੇ ਸੀਗੇ।
ਲੈ ਬਈ ਤਾਜੂ ਦੀ ਆ ਗਈ ਵੀਡੀਓ ਕਾਲ।
ਅੱਛਾ ਚੱਕੀ ਮੜੀ। ਪਹਿਲਾਂ ਮੇਰੇ ਤੇ ਖੇਸ ਹੀ ਲੈਤੇ ਹੁੰਦੇ ਸੀਗੇ ਤੇ ਜਦੋਂ ਮੈਂ ਬਿਮਾਰ ਜਿਹੀ ਸੀ, ਮੈਨੂੰ ਠੰਡ ਜਿਹੀ ਲੱਗਣ ਲੱਗੀ ਤੇ ਇੱਕ ਦਿਨ ਆਪਾਂ ਜਾਏ ਸੀਗੇ ਹਨਾ ਮੰਡੀ, ਦੂਸਰਾ ਮੰਡੀ ਗਈ ਨਹੀਂ, ਪਹਿਲਾਂ ਆਪਾਂ ਗਏ ਬਠਿੰਡੇ, ਫਿਰ ਆਪਾਂ ਆਏ ਮੰਡੀ।
ਵਲੌਗ ਬਣਾਈ ਜਾਂਦੇ ਆ।
ਤੇ ਫਿਰ ਆਪਾਂ ਆ ਗਏ ਮੰਡੀ, ਤੇ ਮੰਡੀ ਅਸੀਂ ਇੰਨਾ ਖੱਜਲ ਖੁਆਰ ਹੋ ਗਏ ਮੈਂ ਤੇ ਮਨਿੰਦਰ। ਸਭ ਤੋਂ ਪਹਿਲਾਂ ਅਸੀਂ ਆਈਆਂ ਲੈਸਾਂ ਲੈਤੀਆਂ, ਲੈਸਾਂ ਲੈ ਕੇ ਫਿਰ ਅਸੀਂ ਲਾਈਨਿੰਗਾਂ ਲੈਤੀਆਂ, ਲਾਈਨਿੰਗਾਂ ਲੈ ਕੇ ਆਟੋ ਲੈ ਕੇ ਅਸੀਂ ਤੇ ਟੇਲਰ ਦੇ ਘਰੇ ਗਏ। ਜਦੋਂ ਟੇਲਰ ਦੇ ਘਰੇ ਗਏ, ਟੇਲਰ ਹੈ ਨਹੀਂ ਸੀ। ਸਾਡੇ ਨਾਲ ਐਡਾ ਵੱਡਾ ਪੋਪਟ ਹੋਇਆ। ਫਿਰ ਉੱਥੋਂ ਅਸੀਂ ਆਟੋ ਵਾਲੇ ਅੰਕਲ ਨੂੰ ਫੋਨ ਕੀਤਾ, ਫਿਰ ਉਹ ਆਟੋ ਤੇ ਸਾਨੂੰ ਘਰੇ ਛੱਡ ਕੇ ਗਏ। ਤੇ ਆਉਣ ਸਾਰ ਪਤਾ ਨਹੀਂ ਕੀ ਗੱਲ, ਮੈਨੂੰ ਤਾਂ ਹੋਰ ਹੀ ਗਰਮੀ ਜੀ ਆ ਕੇ ਤੇ ਮੈਨੂੰ ਤਾਂ ਚੱਕਰ ਆਉਣ ਲੱਗ ਗਏ। ਮੈਂ ਤਾਂ
ਆ ਤੁਸੀਂ ਕਹਿੰਦੇ ਹੋ ਵੀਰਪਾਲ ਦਾ ਰੰਗ ਨਹੀਂ ਕਾਲਾ, ਵੀਰਪਾਲ ਦਿਖਾਈ ਮਾੜੀ ਬਾਂਹ ਗਾਂਹ ਨੂੰ ਕਰੀ।
ਆਹ ਵੇਖੋ ਟੈਨ।
ਆ ਫਰਕ ਦੇਖ ਲਓ ਵੀਰਪਾਲ ਦੇ ਰੰਗ 'ਚ।
ਇੰਨਾ ਜ਼ਿਆਦਾ ਫਰਕ ਪੈ ਗਿਆ ਮੇਰੇ ਰੰਗ ਦਾ। ਇਹਨਾਂ ਨੇ ਸਾਰਿਆਂ ਨੇ ਮਿਰਚਾਂ ਚ ਲਿਜਾ ਕੇ ਮੇਰੇ ਰੰਗ ਦੇ ਦਫਾ ਵੜਤੀ। ਤੇ ਕੋਈ ਗੱਲ ਨਹੀਂ, ਆਪਾਂ
ਭਾਬੀ ਵੀ ਸੁਣੀ ਜਾਂਦੀ ਨਾ।
ਭਾਬੀ ਨੂੰ ਅਸਲ 'ਚ ਇਹ ਸਾਰੀ ਕਹਾਣੀ ਦਾ ਪਤਾ ਨਹੀਂ ਨਾ, ਤਾਂ ਕਰਕੇ ਉਹ
ਭਾਬੀ ਸੁਣੀ ਜਾਂਦਾ ਕਿ ਨਹੀਂ?
ਸਭ ਕੁਝ ਸੁਣੀ ਜਾਂਦਾ ਮੈਨੂੰ।
ਸੁਣੀ ਸੁਣੀ ਜਾਂਦੀ ਹੈ, ਤਾਂ ਕਰਕੇ ਉਹ ਚੁੱਪ ਕਰੀ ਬੈਠੀ ਹੈ, ਤਾਂ ਕਰਕੇ ਹੀ ਉਹ ਚੁੱਪ ਕਰੀ ਬੈਠੀ ਹੈ। ਮੈਨੂੰ ਸਾਰੀਆਂ ਗੱਲਾਂ।
ਫਿਰ ਭਾਬੀ ਨੂੰ ਕੱਲ ਨੂੰ ਵਲੌਗ ਦੇਖਣ ਦੀ ਤਾਂ ਲੋੜ ਨਹੀਂ, ਲਾਈਵ ਹੀ ਚੱਲੀ ਜਾਂਦਾ।
ਆਹੋ, ਸਹੀ ਗੱਲ। ਤੇ ਇੰਨਾ ਖੱਜਲ ਖੁਆਰ ਹੋ ਗਿਆ ਸੀ,
ਭਾਬੀ ਨੂੰ ਲਾਈਵ ਪ੍ਰਦਰਸ਼ਨੀ ਕਰਾਈ ਜਾ ਰਹੀ ਹੈ ਪੀਤੇ ਦੀ।
ਖੱਜਲ ਖੁਆਰ ਹੋ ਗਏ ਅਸੀਂ ਪਹੁੰਚ ਗਏ ਘਰੇ। ਤੇ ਘਰੇ ਪਹੁੰਚ ਗਏ ਬਈ ਮੈਂ ਤਾਂ ਨਹਾ ਕੇ ਗਈ ਪੈ, ਅੱਧਾ ਘੰਟਾ ਮੈਂ ਆਰਾਮ ਨਾਲ ਪਈ ਹੋਊਂਗੀ।
ਹੂੰ।
ਤੇ ਉਦੋਂ ਬਾਅਦ ਜਿਹੜਾ ਆਪਣਾ ਸੂਟਾਂ ਦਾ ਕੰਮ ਕਾਰ ਸੀ ਉਹ ਕੀਤਾ। ਹਜੇ ਦਿਲਖੁਸ਼ ਚੁੰਨੀਆਂ ਫੜਨ ਗਿਆ ਹੋਇਆ, ਜਦੋਂ ਚੁੰਨੀਆਂ ਆਈਆਂ ਕੱਲ ਨੂੰ ਦਿਲਖੁਸ਼ ਨੂੰ ਫੇਰ ਟੇਲਰ ਕੋਲੇ ਭੇਜਣਾ। ਜਿਹੜੇ ਟੇਲਰ ਤੋਂ ਆਪਾਂ ਸੂਟ ਸਟਿਚ ਕਰਾਉਣੇ ਦੇਣੇ, ਲੈਸਾਂ ਫੜਾਇਆਂਗਾ, ਹੁਣ ਪਰਸੋਂ ਉਹ ਆਉਣਗੇ, ਫੇਰ ਫੇਰ ਜਾਵਾਂਗੇ। ਮਤਲਬ ਸੂਟਾਂ ਦਾ ਕੰਮ ਇੰਨਾ ਉਲਝ ਗਿਆ ਅੱਜ। ਤੇ ਉਧਰ ਭਾਬੀ ਕਹਿੰਦਾ ਸਾਰੀ,
ਭਾਬੀ ਕਿਵੇਂ ਪੀਣ ਕਲਾਈ।
ਉਹ ਕਹਿੰਦੀ ਬੋਲ ਲੈਣ ਦੇ ਇਹਨੂੰ, ਮੈਂ ਤਾਂ ਫੇਰ ਹੀ ਬੋਲੂੰਗੀ।
ਪੀਣਕ ਨਹੀਂ, ਇਹਦੇ ਚ ਨਾ ਧੁੰਦਲੀ ਜੀ ਮੇਰੀ ਫੋਟੋ ਆਈ ਜਾਂਦੀ ਹੈ ਤਾਂ ਮੈਂ ਤਾਂ ਸਾਫ਼ ਕੀਤਾ ਸੀਗਾ।
ਮੈਂ ਕਹਿੰਦੀ ਭਾਬੀ ਇਹਦੀ ਬੋਲ ਲੈਣ ਦੇ ਇਹਨੂੰ, ਮੈਂ ਤਾਂ ਫੇਰ ਹੀ
ਫੋਟੋ ਆਈ ਜਾਂਦੀ।
ਪੀਤੇ ਆਂਦੀ ਭਾਬੀ ਆਂਦੀ ਹੋਣੀ ਆ ਵੀ ਇਹਨੂੰ ਬੋਲ ਲੈਣ ਦੇ, ਮੈਂ ਫੇਰ ਹੀ ਬੋਲੂੰਗੀ।
ਬੋਲੂੰਗੀ।
ਹੋਰ ਮੈਂ ਤਾਂ ਫੇਰ ਹੀ ਗੱਲਾਂ ਕਰੂੰਗੀ ਨਾ ਫਿਰ ਮਾੜੀਆਂ ਮੋਟੀਆਂ ਇਹਦੇ ਨਾਲ।
ਹਾਂ।
ਅੱਜ ਫੋਨ ਪਿਆ ਉਹਨਾਂ ਚਿਰ।
ਤੇ ਲਓ ਬਈ ਫਿਰ ਇੱਕ ਸੱਚ ਤੁਹਾਨੂੰ ਮੈਂ ਇਸ ਤੋਂ ਬਾਅਦ ਆਪਣੀ ਜਿਹੜੀ ਕਲਿੱਪ ਹੈ ਉਹ ਐਡ ਕਰ ਦੂੰਗੀ ਮਨਿੰਦਰ। ਜਿਹੜੇ ਆਪਣੇ ਕੋਲੇ ਪੈਂਡਿੰਗ ਸੂਟਸ ਰਹਿ ਗਏ, ਜਿਹੜੇ ਆਪਾਂ ਲਾਸਟ ਵੀਡੀਓ ਦੇ ਵਿੱਚ ਦਿਖਾਏ ਸੀ, ਆਪਾਂ ਸਾਰੇ ਸੂਟਾਂ ਦਾ ਰੇਟ ਕੀਤਾ ਹੋਇਆ ਘੱਟ, ਤੇ ਹੁਣ ਉਹਦੇ ਵਿੱਚੋਂ ਸਿਰਫ ਥੋੜੇ ਨਾ ਦੇ ਬਰਾਬਰ ਸੂਟ ਰਹਿ ਗਏ ਹਨਾ, ਤੇ ਉਹ ਤੁਹਾਨੂੰ ਮੈਂ ਅਗਲੀ ਕਲਿੱਪ ਦੇ ਵਿੱਚ ਸ਼ੋਅ ਕਰ ਦੂੰਗੀ। ਤੇ ਜਿਨ੍ਹਾਂ ਜਿਨ੍ਹਾਂ ਨੇ ਆਰਡਰ ਕਰਨੇ ਤੁਸੀਂ ਆਰਡਰ ਕਰ ਸਕਦੇ ਹੋ। ਬਾਕੀ ਜੇ ਕਿਸੇ ਨੇ ਵੀ ਕੋਈ ਵੀ ਸੂਟ ਕਸਟਮਾਈਜ਼ ਕਰਾਉਣਾ, ਕੋਈ ਸਿਲਕੀ ਸੂਟ ਕਸਟਮਾਈਜ਼ ਕਰਾਉਣਾ, ਕੋਈ ਹੈਂਡ ਵਰਕ ਦਾ, ਕੋਈ ਮਸ਼ੀਨ ਵਰਕ ਦਾ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਤੇ ਨੈਕਸਟ ਕਲਿੱਪ ਨੂੰ ਹੁਣ ਕਰੋ ਇੰਜੋਏ। ਹਾਂਜੀ, ਤੇ ਲਾਸਟ ਕਲੈਕਸ਼ਨ ਦੇ ਵਿੱਚੋਂ ਸਿਰਫ ਆਪਣੇ ਕੋਲੇ ਥੋੜੇ ਜਿਹੇ ਸੂਟ ਰਹਿ ਗਏ। ਮੈਂ ਸੋਚਿਆ ਵੀ ਚਲੋ ਆਪਾਂ ਇਹ ਵੀ ਸੇਲ ਕਰਨੀ ਆ ਹਨਾ, ਤੇ ਮੈਂ ਕਿਹਾ ਸੋਚਿਆ ਵੀ ਚਲੋ ਆਹ ਵਲੌਗ ਦੇ ਵਿੱਚ ਦਿਖਾ ਦਿਆਂ। ਤੇ ਜਿਹੜੇ ਆਹ ਸੂਟ ਆ, ਆਪਣੇ ਕੋਲੇ ਦੋ ਆਲ ਓਵਰ ਸੂਟ ਆ ਤੇ ਚਾਰ ਆਪਣੇ ਕੋਲੇ ਉਹ ਸੂਟ ਆ। ਦੋ ਆਪਣੇ ਸੂਟ ਆ ਜਿਹੜੇ ਸੇਲ ਹੋ ਗਏ, ਦੋ ਆਲ ਓਵਰ, ਚਾਰ ਮੈਚਿੰਗ। ਠੀਕ ਹੈ, ਜੇ ਕਿਸੇ ਨੇ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਲੈ ਸਕਦੇ।
ਹੂੰ
ਇਹ ਸੂਟ ਦਾ ਪ੍ਰਾਈਸ ਰਹੂਗਾ 1000। ਤੁਸੀਂ ਚਾਹੇ ਆਲ ਓਵਰ ਲੈ ਲਓ ਤੇ ਚਾਹੇ ਮੈਚਿੰਗ ਲੈ ਲਓ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਸੂਟ ਆ, ਇਹਨਾਂ ਸਾਰਿਆਂ ਦਾ ਪ੍ਰਾਈਸ ਆਪਾਂ ਕਰਤਾ 650।
ਹੂੰ।
ਬਸ ਹੁਣ ਚੱਕ ਦੋ ਫੱਟੇ, ਕਲੀਅਰੈਂਸ ਹੀ ਹੈ। ਠੀਕ ਹੈ, ਸਭ ਤੋਂ ਫਸਟ ਸੂਟ ਇਹ ਹੈ, ਇਹਦਾ ਪ੍ਰਾਈਸ ਰਹੂਗਾ 650। ਉਸ ਤੋਂ ਬਾਅਦ ਜਿਹੜੇ ਸਿਰਫ ਆਪਣੇ ਕੋਲੇ ਆ ਤਿੰਨ ਸੂਟ ਰਹਿ ਗਏ, ਜੇ ਕਿਸੇ ਨੇ ਬਾਏ ਕਰਨੇ ਆ ਤਾਂ ਤੁਸੀਂ ਕਰ ਸਕਦੇ ਹੋ।
ਸਟੱਫ ਬਹੁਤ ਸੋਹਣਾ, ਕਿਸੇ ਵਿੱਚ ਕੋਈ ਕੰਪਲੇਂਟ ਨਹੀਂ ਆਈ।
ਹਾਂ, ਕਿਸੇ ਦੀ ਕੋਈ ਕੰਪਲੇਂਟ ਨਹੀਂ ਹੈਗੀ, ਠੀਕ ਹੈ। ਜਿਨ੍ਹਾਂ ਨੇ ਹਜੇ ਤੱਕ ਆਰਡਰ ਕੀਤੀ ਹੈ ਸੂਟ ਆਪਣੇ ਚੋਂ, ਕਿਸੇ ਨੇ ਕੋਈ ਇਹ ਚੀਜ਼ ਦਾ ਫੀਡਬੈਕ ਗਲਤ ਨਹੀਂ ਦਿੱਤਾ ਵੀ ਤੁਹਾਡੀ ਕੁਆਲਿਟੀ ਹੈ ਨਹੀਂ ਜਾਂ ਕੁਝ ਵੀ ਹੈ ਨਹੀਂ, ਹੈ ਨਾ ਕੱਪੜੇ ਦਾ, ਠੀਕ ਹੈ। ਆਹ ਆਪਣੇ ਕੋਲੇ ਤਿੰਨ ਸੂਟ ਆ। ਇਹ ਵੀ ਆਪਾਂ ਤਾਂ ਥੋੜੇ ਉਹ ਕਰ ਰਹੇ ਹਾਂ ਕਿਉਂਕਿ ਇਹ ਲਾਸਟ ਸੂਟ ਆਪਣੇ ਕੋਲੇ ਰਹਿ ਗਏ, ਤਾਂ ਕਰਕੇ ਇਹਨਾਂ ਦਾ ਪ੍ਰਾਈਸ ਆਪਾਂ ਘੱਟ ਕਰਕੇ ਸੋਚਿਆ ਵੀ ਚਲੋ ਜਿਹੜਾ ਸਟਾਕ ਆ ਕਲੀਅਰ ਕਰ ਦਈਏ ਤੇ ਜਿਹੜਾ ਆਪਣਾ ਨਵਾਂ ਸਟਾਕ ਆ ਫਿਰ ਉਹ ਉਸ ਤੋਂ ਬਾਅਦ ਆਊਗਾ, ਠੀਕ ਹੈ। ਤੇ ਇਹ ਸੂਟਾਂ ਦਾ ਪ੍ਰਾਈਸ ਵੀ ਆਪਾਂ 650 ਹੀ ਕਰਤਾ। ਸਭ ਤੋਂ ਪਹਿਲਾ ਸੂਟ ਆਹ, ਉਸ ਤੋਂ ਬਾਅਦ ਨੈਕਸਟ ਵਨ ਆਹ, ਨੈਕਸਟ ਵਨ ਆਹ, ਠੀਕ ਹੈ। ਤੇ ਉਸ ਤੋਂ ਬਾਅਦ ਰੈੱਡ ਵਨ। ਇਹ ਫਿਰ ਮੈਂ ਵਲੌਗ 'ਚ ਤਾਂ ਦਿਖਾ ਦਿੰਦੀ ਹੁੰਦੀ ਕਿਉਂਕਿ ਬਹੁਤ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਦੀ ਕਿਹੜੇ ਕਿਹੜੇ ਸੂਟ ਅਵੇਲੇਬਲ ਆ, ਹਨਾ। ਫਿਰ ਮੈਂ ਵਲੌਗ 'ਚ ਦਿਖਾ ਦਿੰਦੀ ਹਾਂ ਕਿਉਂਕਿ ਵਲੌਗ ਤਾਂ ਆਲਮੋਸਟ ਸਾਰੇ ਦੇਖਦੇ ਹੀ ਜਿਨ੍ਹਾਂ ਨੇ ਆਪਣੇ ਤੋਂ ਸੂਟ ਬਾਏ ਕਰਨੇ ਹੁੰਦੇ ਆ।
ਹੂੰ।
ਆਹ ਸੂਟ ਦਾ ਪ੍ਰਾਈਸ ਵੀ ਰਹੂਗਾ 650, ਆਹ ਵੀ ਰਹੂਗਾ 650। ਉਸ ਤੋਂ ਬਾਅਦ ਨੈਕਸਟ ਵਨ ਫਿਰ ਤੋਂ 650। ਆਹ ਆਪਣੇ ਕੋਲੇ ਵਾਈਟ ਬੇਸ 'ਚ ਆ ਗਿਆ, 650 ਇਹਦਾ ਪ੍ਰਾਈਸ ਰਹੂਗਾ,
ਹੂੰ।
ਠੀਕ ਹੈ। ਉਸ ਤੋਂ ਬਾਅਦ ਆਹ ਵਾਲਾ ਆ ਗਿਆ ਨਿੱਕੇ ਨਿੱਕੀਆਂ ਬੂਟੀਆਂ ਵਾਲਾ। ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਪਰਪਲ ਵਾਲਾ, ਠੀਕ ਹੈ। ਉਸ ਤੋਂ ਬਾਅਦ ਆਪਣੇ ਕੋਲੇ ਆਹ ਆ ਗਿਆ ਯੈਲੋ ਵਾਲਾ, ਯੈਲੋ ਪੈਰਟ ਜਿਹਾ। ਇਹਦੇ ਨਾਲ ਦਾ ਸੇਮ ਆਪਾਂ ਤੁਹਾਨੂੰ ਬਲੈਕ ਦਿਖਾਇਆ ਸੀ। ਜੇ ਕਿਸੇ ਨੇ ਦੋ ਸੂਟ ਲੈਣੇ ਆ ਤਾਂ ਉਹ ਵੀ ਲੈ ਸਕਦਾ, ਜੇ ਕਿਸੇ ਨੇ ਇੱਕ ਲੈਣਾ ਤਾਂ ਉਹ ਵੀ ਲੈ ਸਕਦਾ। ਆਹ ਆਪਣੇ ਕੋਲੇ ਮੈਚਿੰਗ ਸੂਟ ਆ। ਆਹ ਆਪਣੇ ਕੋਲੇ ਆਲ ਓਵਰ ਸੂਟ ਆ, ਬਲੈਕ ਵਨ, ਮਹਿੰਦੀ ਨਾਲ ਮੈਚਿੰਗ, ਇੱਕ ਮੱਖੀ ਫਿਰਦੀ ਹੈ ਨਾ। ਤੇ ਆਹ ਆਪਣੇ ਕੋਲ ਪਿੰਕ ਸੂਟ ਆ, ਠੀਕ ਹੈ। ਆਹ ਬਹੁਤ ਭੈਣਾਂ ਦੀ ਡਿਮਾਂਡ ਸੀਗੀ, ਤਾਂ ਕਰਕੇ ਆਪਣੇ ਕੋਲੇ ਜਿਹੜਾ ਉੱਥੇ ਆਪਾਂ ਨੂੰ ਇੱਕ ਹੀ ਸੂਟ ਮਿਲਿਆ ਸੀ, ਤਾਂ ਕਰਕੇ ਆਪਾਂ ਇਹ ਲੈ ਆਂਦਾ ਸੀਗਾ, ਹਨਾ। ਇਹ ਸਾਰਿਆਂ ਦਾ ਪ੍ਰਾਈਸ ਰਹੂਗਾ 650 ਤੇ ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਤੇ ਇੱਕ ਆਪਣੇ ਕੋਲੇ ਬਲੈਕ ਕਲਰ ਦੀ ਸ਼ਰਟ ਰਹੇਗੀ, ਇਹ ਸ਼ਰਟ ਦਾ ਪ੍ਰਾਈਸ ਰਹੂਗਾ 350, ਠੀਕ ਹੈ। ਤੁਸੀਂ ਅੰਦਰ ਇੱਕ ਵਾਰੀ ਦੁਬਾਰਾ ਦਿਖਾ ਦੇ। ਜਿਹੜੇ ਸਾਡੇ ਨਾਲ ਦੇ ਮਤਲਬ ਆਹ ਵਾਲੇ ਸੂਟ ਆ, ਇਹਨਾਂ ਦਾ ਪ੍ਰਾਈਸ ਰਹੂਗਾ 1000, ਬਾਕੀ ਸਾਰਿਆਂ ਦਾ ਪ੍ਰਾਈਸ ਆਪਾਂ 650 ਕਰਤਾ। ਤੇ ਤੁਸੀਂ ਜਲਦੀ ਜਲਦੀ ਜਿਹੜਾ ਆਪਣੇ ਆਰਡਰ ਹੈ ਜਿਹੜੇ ਪਲੇਸ ਕਰ ਸਕਦੇ ਹੋ ਮੇਰੇ ਕੰਟੈਕਟ ਨੰਬਰ 9478332814 ਤੇ। ਉਹ ਕਈ ਭੈਣਾਂ ਕਹਿੰਦੀਆਂ ਵੀ ਦੀ ਸਾਨੂੰ WhatsApp show ਨਹੀਂ ਹੁੰਦਾ ਨਾ ਉਹਦੇ ਤੇ, ਤੁਸੀਂ ਇੱਕ ਵਾਰੀ ਮੈਨੂੰ Instagram ਤੇ ਮੈਸੇਜ ਕਰ ਲਿਆ ਕਰੋ, ਠੀਕ ਹੈ। ਫਿਰ ਮੈਂ ਆਪ ਮੈਸੇਜ ਕਰ ਦੂੰਗੀ ਤੁਹਾਨੂੰ, ਤੁਸੀਂ ਮੈਨੂੰ ਆਪਣਾ ਕੰਟੈਕਟ ਨੰਬਰ।
ਹੁੰਦਾ ਸ਼ੋਅ ਕਿਉਂ ਨਹੀਂ ਹੁੰਦਾ?
ਕਈਆਂ ਨੂੰ ਅਮਰਿੰਦਰ ਸ਼ੋਅ ਨਹੀਂ ਹੁੰਦਾ ਆਪਣਾ ਉਹ ਨੰਬਰ WhatsApp ਤੇ, ਪਤਾ ਨਹੀਂ ਕੋਈ ਚੱਕਰ ਪੈ ਜਾਂਦਾ, ਪਤਾ ਨਹੀਂ।
ਸਾਰੇ ਮੈਸੇਜ ਤਾਂ ਕਰਦੇ ਆ ਉਹਨੂੰ।
ਮੈਸੇਜ ਤਾਂ ਬਹੁਤ ਜ਼ਿਆਦਾ ਮੈਸੇਜ ਉਹਦੇ ਤੇ ਆਉਂਦੇ। ਹੁਣ ਆਪਣੇ Instagram ਤੇ ਕੁਐਰੀਜ਼ ਘਟ ਗਈਆਂ ਕਿਉਂਕਿ ਆਪਾਂ ਜਦੋਂ ਕੰਟੈਕਟ ਨੰਬਰ ਦੇਣ ਲੱਗ ਜਾਂਦੇ ਹਾਂ ਹਨਾ, ਫਿਰ Instagram ਤੇ ਕੁਐਰੀਜ਼ ਘਟ ਜਾਂਦੀਆਂ ਤੇ ਉਹ ਜਿਹੜੇ ਫਿਰ ਉਹ ਕਈ ਵਾਰੀ WhatsApp ਤੇ ਨਹੀਂ ਸ਼ੋਅ ਹੁੰਦਾ, ਫਿਰ ਉਹ ਮੈਨੂੰ Instagram ਤੇ ਮੈਸੇਜ ਕਰਦੇ ਆ, Veerpal Kaur Brar ਤੇ ਦੂਸਰਾ ਸਿਸਟਰ ਲਿਬਾਸ 11 ਤੇ।
ਹੂੰ। ਹੂੰ।
ਤੇ ਬਾਕੀ ਜਿਹੜਾ ਆਪਣਾ ਕੰਟੈਕਟ ਨੰਬਰ ਆ ਉਹਦੇ ਤੇ ਵੀ ਤੁਸੀਂ ਮੈਸੇਜ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਤੁਸੀਂ ਜਿਹੜਾ ਆਹ ਸੂਟ ਆ ਆਰਡਰ ਕਰ ਸਕਦੇ ਹੋ। ਤੇ ਹੋਪਫੁਲੀ ਤੁਹਾਨੂੰ ਵਲੌਗ ਅੱਜ ਦਾ ਵਧੀਆ ਲੱਗਿਆ ਹੋਊ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਵੀਂ ਨਵੀਂ ਵੀਡੀਓਜ਼ ਦੇਖਣ ਲਈ ਬੈਲ ਆਈਕਨ ਕਰ ਲਿਓ press. Till then bye, take care, good night, good night, good night.